ਤੇ ਵੱਢਦੀ ਨਹੀਂ ਕਹਿੰਦੀ, ਵੱਢਦੀ ਐਂ ਕਰਦੀ ਆ, ਜ਼ਰੂਰ ਹੂਟਰ ਜ਼ਰੂਰ ਮਾਰਦੀ ਆ। ਇਹਦੀ ਆਦਤ ਜਾਂਦੀ ਨਹੀਂ ਕਿ ਇਹਨੇ ਕੁੱਟੀ ਕੱਟੀ ਆ, ਹੂਟਰ ਜ਼ਰੂਰ ਮਾਰਦੀ ਆ, ਕਹਿੰਦੀ ਕੁਝ ਨਹੀਂ। ਕਈ ਵਾਰ ਕੋਈ ਕਿਸੇ ਵੀਰ ਕੋਲੇ ਘੋੜੀ ਨਰਮ ਹੁੰਦੀ ਆ, ਉਹ ਐਂ ਸੋਚਦਾ ਹੁੰਦਾ ਯਾਰ ਮੈਂ ਕਿਹਦੇ ਕੋਲੇ ਜਾਵਾਂ, ਆਪਣੀ ਘੋੜੀ ਨਰਮ ਹੈ ਜਾਂ ਕੰਨ ਥੋੜੇ ਘਣੇ ਪੋਲੇ ਹੁੰਦੇ ਆ।
ਹਾਂ ਹਾਂ ਠੀਕ ਆ ਬਾਈ।
ਤਾਂ ਬਾਈ ਤੁਹਾਨੂੰ ਰਿਜ਼ਲਟ ਦਿਖਾ ਤੇ, ਰਿਜ਼ਲਟ ਦੀਆਂ ਫੋਟੋਆਂ ਤੁਸੀਂ ਲਾ ਦਿਓ।
ਹਾਂ, ਹਾਂਜੀ ਬਾਈ।
ਵੀ ਕਿਹੋ ਜਿਹੀ ਘੋੜੀ ਹੋਵੇ, ਇਹ ਨਹੀਂ ਹੈਗਾ ਵੀ ਅਸੀਂ ਚੰਗੀ ਤੇ ਛੱਡਣਾ। ਲੋਕ ਕਹਿੰਦੇ ਚੰਗੀ ਤੇ ਛੱਡਣਾ, ਸਾਡੇ ਲਈ ਮਾੜੀ ਆਵੇ ਭਾਵੇਂ, ਅਸੀਂ ਤਾਂ ਉਹਦੇ ਛੱਡਣਾ।
ਕੁਝ ਦਿਨ ਪਹਿਲਾਂ ਆਪਾਂ ਨੇ ਇੱਕ ਰੀਲ ਪਾਈ ਸੀ, ਇੱਕ ਆਡੀਓ ਲਾ ਕੇ ਕਿ ਰਾਹ 'ਚ ਹੀ ਸਿੱਟ ਲਈ, ਰਾਹ 'ਚ ਹੀ ਸਿੱਟ ਲਈ, ਪਰ ਮੁੰਡਾ ਇਹ ਰਾਹ 'ਚ ਸਿੱਟਣ ਵਾਲਾ ਨਹੀਂ, ਬਹੁਤ ਚੋਟੀ ਦਾ ਸਵਾਰ ਆ ਤੇ ਅਜੇ ਤਾਂ ਨਿਆਣੀ ਉਮਰ ਆ ਮੁੰਡੇ ਦੀ, ਪਰ ਸ਼ੌਂਕ ਬਹੁਤ ਆ ਘੋੜਿਆਂ ਦਾ। ਅੱਜ ਮੈਂ ਤੁਹਾਨੂੰ ਬਾਈ ਹੋਰਾਂ ਨੂੰ ਮਿਲਾਉਣਾ, ਜਿੰਨੇ ਵੀ ਯਾਰ ਦੋਸਤ ਨੇ ਸਾਰੇ ਘੋੜਿਆਂ ਦੇ ਸ਼ੌਕੀਨ ਨੇ ਤੇ ਬਹੁਤ ਪਿਆਰੇ ਸੱਜਣ ਨੇ। ਤੇ ਬਾਕੀ ਬਾਈ ਦੇ ਸਾਰੇ ਪਰਿਵਾਰ ਨੂੰ ਹੀ ਬਹੁਤ ਸ਼ੌਂਕ ਆ, ਸਾਡੀ ਗੁੜੀਆ ਨੂੰ ਬਹੁਤ ਸ਼ੌਂਕ ਆ ਸਵਾਰੀ ਦਾ ਤੇ ਸਾਰਾ ਪਰਿਵਾਰ ਰਲ ਮਿਲ ਕੇ ਘੋੜੇ ਸਾਂਭਦਾ। ਚਾਚੇ ਤੇ ਭਤੀਜੇ ਦੀ ਜੋੜੀ ਆ, ਭਤੀਜਾ ਖੇਤੀਬਾੜੀ ਸਾਂਭਦਾ ਤੇ ਚਾਚਾ ਘੋੜੇ। ਤੁਹਾਨੂੰ ਆਹ ਘੋੜਾ ਦਿਖਾਉਣ ਲੱਗਿਆ, ਨਾਂ ਇਹਦਾ ਇੰਦਰ ਬਾਦਸ਼ਾਹ। ਬਾਈ ਜੀਵਨ ਜੋ ਦਿਲ ਦੇ ਵਿੱਚ ਆ ਉਹੀ ਜ਼ੁਬਾਨ ਤੇ ਆ। ਮੈਂ ਬਾਈ ਨੂੰ ਪੁੱਛਿਆ ਕਿ ਬਾਈ ਬੜੀ ਫੁਰਤੀ ਆ ਘੋੜੇ ਦੇ ਵਿੱਚ, ਬੜੀਆਂ ਦਿਲ ਖੋਲ੍ਹ ਕੇ ਗੱਲਾਂ ਕੀਤੀਆਂ ਬਾਈ ਜੀਵਨ ਨੇ। ਤੇ ਇੰਦਰ ਬਾਦਸ਼ਾਹ ਬਾਰੇ ਤੁਹਾਨੂੰ ਪੂਰੀ ਡਿਟੇਲ ਲੈ ਕੇ ਦੇਵਾਂਗੇ ਆਪਾਂ। ਤੇ ਬਹੁਤੀ ਚੋਟੀ ਦੇ ਘੋੜੇ ਦਾ ਬੱਚਾ ਇਹ, ਮਾਂ ਬਾਈ ਕੋਲ ਹੀ ਆ। ਇਹਦੀ ਮਾਂ ਨੇ ਬਾਈ ਕੋਲ ਹੁਣ ਤੱਕ ਚਾਰ ਬੱਚੇ ਦਿੱਤੇ ਆ, ਤਿੰਨ ਵਛੇਰੇ ਤੇ ਇੱਕ ਵਛੇਰੀ, ਤੇ ਚਾਰੇ ਬੱਚੇ ਬਹੁਤ ਚੰਗੇ ਦਿੱਤੇ। ਵਛੇਰੀ ਤਾਂ ਬਾਈ ਦੱਸਦੇ ਸੀ ਵੀ ਕੁਝ ਸਮਾਂ ਪਹਿਲਾਂ ਪੂਰੀ ਹੋ ਗਈ ਸੀ, ਪਰ ਵਛੇਰੇ ਜੇ ਤੁਸੀਂ ਦੇਖੋ ਤਾਂ ਇੱਕ ਤੋਂ ਇੱਕ ਚੜ੍ਹਦੇ ਤੋਂ ਚੜ੍ਹਦਾ ਵਛੇਰਾ ਦਿੱਤਾ ਉਹਨੇ। ਤੇ ਅੱਜ ਇੰਦਰ ਬਾਦਸ਼ਾਹ ਦਾ ਘੋੜਾ ਬਣਦਾ ਜਾ ਰਿਹਾ। ਇਹਦੇ ਰਿਜ਼ਲਟ ਵੀ ਆ ਗਏ, ਇਹਦੇ ਰਿਜ਼ਲਟ ਵੀ ਅੱਗੇ ਮੈਂ ਤੁਹਾਨੂੰ ਵੀਡੀਓ 'ਚ ਦਿਖਾਉਣਾ, ਕਿਉਂਕਿ ਇਹਦੀ ਮਾਂ ਵੀ ਬਾਈ ਕੋਲ ਖੜੀ ਆ ਤੇ ਪਿਓ ਇਹਦਾ ਬਹੁਤ ਹੀ ਟੌਪ ਦਾ ਘੋੜਾ ਹੋਇਆ। ਆਹ ਰਿਜ਼ਲਟ ਇਸੇ ਦਾ, ਤੇ ਸਾਹਮਣੇ ਜਿਹੜੀ ਘੋੜੀ ਤੇ ਬਾਈ ਛਾਲ ਮਾਰ ਕੇ ਬੈਠ ਗਿਆ, ਉਸ ਦੀ ਕੁੱਖੋਂ ਇਹ ਬੱਚਾ ਪੈਦਾ ਹੋਇਆ। ਬੱਚੇ ਦਾ ਡਿਜ਼ਾਈਨ ਬਹੁਤ ਸੋਹਣਾ ਆਇਆ, ਮੱਥੇ ਛੋਟਾ ਜਿਹਾ ਫੁੱਲ ਆਇਆ ਤੇ ਕੰਨਾਂ ਕੁੰਨਾਂ ਦੀ ਕੁੰਡੀ ਬਹੁਤ ਆਈ ਆ। ਬਾਕੀ ਤੁਹਾਨੂੰ ਮੈਂ ਹੋਰ ਬੱਚੇ ਵੀ ਦਿਖਾਉਣਾ ਇਹਦੇ। ਕੰਨਾਂ ਦੀ ਕੁੰਡੀ ਬਹੁਤ ਜ਼ਿਆਦਾ ਆਉਂਦੀ ਆ, ਫੇਸ ਦੇ ਬੜੇ ਸੋਹਣੇ ਆਉਂਦੇ ਆ ਤੇ ਕੱਦ ਕਾਠੀ ਦੇ, ਸੁੰਬਾਂ ਦੇ ਮਜ਼ਬੂਤ। ਜਿੰਨੇ ਵੀ ਇਹਦੇ ਬੱਚੇ ਆਏ ਆ ਹੁਣ ਤੱਕ ਚਾਰ ਪੰਜ ਬੱਚੇ ਆਏ ਆ। ਇੱਕ ਵਛੇਰੀ ਪੂਰੀ ਵੀ ਹੋ ਗਈ, ਮੱਥੇ ਪੱਟੇ ਦੀ ਬਹੁਤ ਸੋਹਣੀ ਬੱਚੀ ਹੋਈ ਸੀ ਤੇ ਬਾਈ ਕਹਿੰਦਾ ਵੀ ਬੱਚੀ ਅੰਦਰ ਪੂਰੀ ਹੋ ਗਈ ਸੀ ਤੇ ਬਾਹਰ ਉਹ ਮਰੀ ਹੋਈ ਉਹ ਕੱਢੀ ਆ ਤੇ ਉਹਦੀ ਵੀ ਮੈਂ ਫੋਟੋ ਵਿੱਚ ਲਾਈ ਆ ਡਿਜ਼ਾਈਨ ਦੀ, ਉਹ ਵੀ ਬਹੁਤ ਸੋਹਣੀ ਬੱਚੀ ਆਈ। ਤੇ ਬਾਈ ਜੀਵਨ ਵੀ ਜਾਦੂਗਰ ਆ, ਲਿੱਸੇ ਜਾਨਵਰਾਂ ਨੂੰ ਤਗੜੇ ਕਰ ਦਿੰਦਾ ਤੇ ਅੜਬ ਨੂੰ ਸਾਊ ਸੀਲ ਕਰ ਦਿੰਦਾ। ਤੇ ਇੱਕ ਆਹ ਵਛੇਰਾ ਬਹੁਤ ਸੋਹਣਾ ਅਲਬਖਸ਼ ਘੋੜੇ ਦਾ ਬੱਚਾ। ਤੇ ਇੱਕ ਖਾਸ ਗੱਲ ਇਹਦੀ ਇਹ ਆ ਵਛੇਰੇ ਦੀ ਕਿ ਲਕਸ਼ਮੀ ਕਦਮ ਆ। ਇਹਦਾ ਇੱਕ ਛੋਟਾ ਭਰਾ ਤੁਹਾਨੂੰ ਸਗਾ ਹੋਰ ਵੀ ਦਿਖਾਉਣਾ। ਮਾਂ ਵਾਲੇ ਪਾਸਿਓਂ ਇਹ ਤਿੰਨੇ ਭਰਾ ਨੇ, ਪਿਓ ਅਲੱਗ-ਅਲੱਗ ਨੇ।
ਤੇ ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਕਿ ਇਹਨਾਂ ਚੋਂ ਹੋ ਸਕਦਾ ਬਾਈ ਇੱਕ ਵਛੇਰਾ ਦੇ ਵੀ ਦੇਣ, ਜਾਂ ਲਕਸ਼ਮੀ ਕਦਮ ਜਾਂ ਦੂਜਾ। ਤੁਸੀਂ ਉਹ ਬਾਈ ਨਾਲ ਫੋਨ ਤੇ ਗੱਲ ਕਰ ਲਿਓ, ਜਿਸ ਕਿਸੇ ਭਰਾ ਨੂੰ ਚੰਗਾ ਲੱਗਦਾ ਹੋਇਆ। ਇਹ ਵਛੇਰਾ ਬਹੁਤ ਸੋਹਣਾ, ਮੂਹਰਲੇ ਪੈਰ ਦੇਖੋ ਇਹਦੇ ਥੋੜ੍ਹੇ ਥੋੜ੍ਹੇ ਚਿੱਟੇ ਆ ਤੇ ਬਹੁਤ ਰੇਅਰ ਮਾਰਕਿੰਗ ਆ ਲਕਸ਼ਮੀ ਕਦਮ, ਬਹੁਤ ਘੱਟ ਬੱਚੇ ਆਉਂਦੇ ਆ ਲਕਸ਼ਮੀ ਕਦਮ। ਜਿਸ ਕਿਸੇ ਭਰਾ ਨੂੰ ਇਹ ਵਛੇਰਾ ਚੰਗਾ ਲੱਗਿਆ ਤਾਂ ਬਾਈ ਨਾਲ ਤੁਸੀਂ ਫੋਨ ਤੇ ਗੱਲ ਕਰ ਲਿਓ। ਆਜੋ ਹੁਣ ਬਾਈ ਨਾਲ ਗੱਲਾਂ ਬਾਤਾਂ ਕਰਦੇ ਹਾਂ ਤੇ ਉਹਨਾਂ ਦਾ ਸਾਰਾ ਫਾਰਮ ਦਿਖਾਉਣਾ, ਫਾਰਮ ਦੇ ਜਾਨਵਰ ਤੇ ਰੱਖ ਰਖਾਵ ਦਿਖਾਉਂਦੇ ਆ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਮਿੱਤਰੋ। ਅੱਜ ਪਹੁੰਚੇ ਜੀ ਮੈਂ ਪਿੰਡ ਬੁਰਜ ਢਿੱਲਵਾਂ, ਜ਼ਿਲ੍ਹਾ ਮਾਨਸਾ ਦੇ ਵਿੱਚ। ਮੇਰੇ ਨਾਲ ਬਾਈ ਜੀਵਨ ਸਿੰਘ ਢਿੱਲੋਂ ਨੇ। ਇਹਨਾਂ ਦੇ ਤੁਹਾਨੂੰ ਘੋੜੇ ਦਿਖਾਉਣੇ ਅੱਜ। ਬਾਈ ਨੇ ਇੱਕ ਘੋੜੀ ਤੋਂ ਹੀ ਅੱਗੇ ਸਾਰਾ ਲਾਣਾ ਬਾਣਾ ਤਿਆਰ ਕਰਿਆ, ਬਹੁਤ ਚੰਗੇ। ਤੁਹਾਨੂੰ ਇੱਕ ਘੋੜੀ ਦੇ ਤਿੰਨ ਵਛੇਰੇ ਵੀ ਦਿਖਾਉਣੇ ਆ ਤੇ ਦੋ ਘੋੜੀਆਂ ਦਿਖਾਉਣੀਆਂ ਨੇ ਬਹੁਤ ਚੰਗੀਆਂ। ਤੇ ਬਾਈ ਦਾ ਵਛੇਰਾ ਅੱਜ ਆਪਾਂ ਓਪਨ ਫੋਰ ਸਟੱਡ ਕਰਨ ਲੱਗੇ ਆ, ਸ਼ਾਨਦਾਰ ਦਾ ਪੋਤਾ। ਤੇ ਪੁੱਤ ਕਿਹਦਾ ਉਹ ਵੀ ਬਾਈ ਤੋਂ ਮੈਂ ਪੁੱਛ ਕੇ ਦੱਸੂੰਗਾ। ਬਾਈ ਜੀਵਨ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਾਈ, ਬਹੁਤ ਤੁਹਾਡਾ ਧੰਨਵਾਦ ਹੈ ਸਾਡੇ ਆਉਣ ਤੇ, ਸਾਡੇ ਫਾਰਮ ਦੇ ਆਉਣ ਤੇ ਬਹੁਤ ਬਹੁਤ ਧੰਨਵਾਦ ਹੈ ਜੀ।
ਹੋਰ ਕਿਵੇਂ ਹੋ ਬਾਈ ਜੀ?
ਵਧੀਆ ਜੀ, ਕਿਰਪਾ ਸਾਂਭ ਲਿਆ ਬਾਈ, ਜਮਾ ਸੈੱਟ ਆ ਕੰਮ।
ਤੂੜੀ ਦਾਣਾ ਸਾਂਭ ਲਿਆ ਬਾਈ?
ਤੇ ਮੱਕੀ ਦੀ ਤਿਆਰੀ ਸੀ, ਮੱਕੀ ਹੁਣ ਐ ਵੀ ਇੱਕ ਦੋ ਦਿਨ ਠਹਿਰ ਕੇ ਬੀਜ ਲਾਂਗੇ।
ਵੀ ਵੀਡੀਓ ਕਰਾ ਕੇ ਠੀਕ ਹੈ ਵੀਰੇ ਜੀ।
ਹਾਂ, ਵੀਡੀਓ ਕਰਾ ਕੇ ਬੀਜਾਂਗੇ। ਹਾਂਜੀ।
ਤੇ ਬਾਈ ਜੀਵਨ, ਆਪਾਂ ਆਪਣਾ ਵਛੇਰਾ ਅੱਜ ਲਾਂਚ ਕਰਨ ਲੱਗੇ ਹਾਂ।
ਹਾਂਜੀ।
ਤੇ ਨਾਂ ਕੀ ਆਪਣੇ ਵਛੇਰੇ ਦਾ ਬਾਈ?
ਇਹਦਾ ਨਾਮ ਬਾਈ ਇੰਦਰ ਬਾਦਸ਼ਾਹ।
ਇੰਦਰ ਬਾਦਸ਼ਾਹ।
ਹਾਂਜੀ।
ਪੁੱਤ ਕਿਹੜੇ ਦਾ ਆ ਗਿਆ ਬਾਈ ਬਾਜ ਦਾ ਆ ਗਿਆ।
ਇਹ? ਬਾਜ ਦਾ ਜੀ, ਭਾਦਲੇ।
ਤੇ ਸ਼ਾਨਦਾਰ ਦਾ ਆ ਗਿਆ ਪੋਤਾ।
ਪੋਤਾ ਜੀ, ਹਾਂ।
ਤੇ ਭਾਦਲੇ ਵਾਲੇ ਬਾਜ ਨੇ ਬੜੇ ਚੰਗੇ ਬੱਚੇ ਜੰਮਿਆ ਬਾਈ, ਮੈਂ ਦੋ ਤਿੰਨ ਬੱਚੇ ਉਹਦੇ ਫਿਲਮਾ ਚੁੱਕਿਆ ਭਾਦਲੇ ਵਾਲੇ।
ਹਾਂਜੀ ਹਾਂ, ਬਹੁਤ ਵਧੀਆ ਬੱਚੇ ਆਏ ਆ ਜੀ। ਤੇ ਬਾਕੀ ਬਾਈਆਂ ਦਾ, ਉਹਨਾਂ ਦਾ ਬਹੁਤ ਧੰਨਵਾਦ ਜਿਹੜੇ ਨੇ ਐਡਾ ਚੰਗਾ ਸਟਾਲੀਅਨ ਤਿਆਰ ਕਰਕੇ ਤੇ ਸਾਡੇ ਵਰਗਿਆਂ ਨੂੰ ਵੀ ਮਾਰਕੀਟ 'ਚ
ਅੱਗੇ ਸਰਵਿਸ ਦਿੱਤੀ ਬਾਈ ਘੋੜੇ ਦੀ, ਹਨਾ?
ਹਾਂਜੀ ਹਾਂ, ਬੰਦੇ ਵੀ ਬਹੁਤ ਵਧੀਆ ਬੰਦੇ ਆ ਜੀ, ਬਹੁਤ ਚੰਗੇ ਇਨਸਾਨ ਆ।
ਠੀਕ ਆ ਬਾਈ।
ਹਾਂਜੀ ਹਾਂ।
ਜੀਵਨ ਬਾਈ, ਆਪਣੇ ਸਟੱਡ ਫਾਰਮ ਦਾ ਨਾਮ ਕੀ ਤੇ ਪ੍ਰੋਪਰ ਲੋਕੇਸ਼ਨ ਕੀ ਹੈ ਜਿੱਥੇ ਆਪਾਂ ਖੜੇ ਹਾਂ ਜੀ?
ਇਹਦਾ ਆਪਣੇ ਸਟੱਡ ਫਾਰਮ ਦਾ ਨਾਂ ਹੈ ਜੀ ਰਾਣਾ ਸਟੱਡ ਫਾਰਮ।
ਅੱਛਾ ਬਾਈ।
ਹਾਂਜੀ, ਤੇ ਪਿੰਡ ਆਪਣਾ ਬੁਰਜ ਢਿੱਲਵਾਂ।
ਬੁਰਜ ਢਿੱਲਵਾਂ।
ਜ਼ਿਲ੍ਹਾ ਮਾਨਸਾ ਜੀ।
ਜ਼ਿਲ੍ਹਾ ਪਿੰਡ ਤੋਂ ਥੋੜਾ ਬਾਹਰ ਪੈ ਜਾਂਦਾ ਆਪਣਾ।
ਹਾਂਜੀ ਹਾਂ, ਇਹ ਭੈਣੀ ਚੂਹੜ ਵਾਲੀ ਸੜਕ ਤੇ ਆ ਗਿਆ ਜੀ।
ਆਪਣਾ ਬੋਰਡ ਵੀ ਲੱਗਿਆ ਹੋਇਆ।
ਲੱਗਿਆ ਹੋਇਆ ਜੀ, ਹਾਂਜੀ ਹਾਂ ਬਾਈ, ਹਾਂ।
ਠੀਕ ਹੈ ਵੀਰੇ।
ਹਾਂਜੀ।
ਜੀਵਨ ਬਾਈ, ਜੇ ਮੈਂ ਗੱਲ ਕਰਾਂ ਆਪਣੇ ਵਛੇਰੇ ਦੀ, ਇਹਦੀ ਉਮਰ ਕਿੰਨੀ ਹੋ ਗਈ ਜੀ ਹੁਣ?
ਇਹਦੀ ਉਮਰ ਵੀਰੇ 37 ਮਹੀਨੇ ਹੋ ਗਈ ਪੂਰੇ ਜਮਾ ਪ੍ਰੋਪਰ।
37 ਮਹੀਨੇ।
ਹਾਂਜੀ।
ਆਪਣੇ ਕੋਲ ਹੀ ਜੰਮਿਆ ਅੱਛਾ ਅੱਛਾ ਬਾਈ।
ਜਮਾ ਘਰੇ ਜੰਮਿਆ ਬਾਈ, ਸਹੀ ਗੱਲ ਹੈ ਜੀ।
ਤੇ ਕੱਦ ਚ ਕਿੰਨਾ ਹੋ ਗਿਆ ਆਪਣਾ?
ਕੱਦ ਪੂਰਾ ਵੀਰੇ ਕਹਿਣ ਨੂੰ ਕੋਈ ਕੁਛ ਕਹੀ ਜਾਵੇ, ਪੂਰਾ ਆ ਕੇ ਭਾਵੇਂ ਕੋਈ ਮਿਣ ਲੇ, ਫੱਟੀ ਵਾਲਾ 65 ਇੰਚ ਹੈ।
65 ਇੰਚ।
ਹਾਂਜੀ ਹਾਂ।
ਬਾਕੀ ਜੀਵਨ ਦਾ ਕੱਦ ਬਾਈ ਦਾ ਮੇਰੇ ਜਿੱਡਾ ਹੀ ਆ ਬਾਈ, ਕਿਉਂਕਿ ਬਾਈ ਨੇ ਘੋੜਾ ਫੜਿਆ ਹੋਇਆ ਸੀ, ਕਈ ਦੋਸਤ ਸੋਚਣਗੇ ਵੀ ਪਤਾ ਨਹੀਂ ਵਛੇਰਾ ਛੋਟਾ। ਕੱਦ ਬਹੁਤ ਆ ਬਾਈ।
ਕੱਦ ਬਹੁਤ ਆ ਜੀ, ਮਾਲਕ ਦੀ ਕਿਰਪਾ ਨਾਲ।
ਤੇ ਸੁੰਬਾਂ ਦਾ ਮਜ਼ਬੂਤ ਆ ਬਾਈ।
ਸੁੰਬਾਂ ਦਾ ਬਾਈ ਤੁਹਾਡੇ ਸਾਹਮਣੇ, ਹਾਂ ਸਹੀ ਗੱਲ ਆ ਜੀ, ਬਹੁਤ ਮਜ਼ਬੂਤੀ ਮਾਲਕ ਨੇ।
ਤੇ ਬਾਈ ਜਿਵੇਂ ਕਰੰਟ ਕਰੰਟ ਆ ਫਿਰ ਬਾਈ ਕਿਵੇਂ ਸਾਂਭਦੇ ਕਿਵੇਂ? ਅੱਜ ਕਰੰਟ ਬੜਾ ਦਿਖਾਇਆ ਵਛੇਰੇ।
ਕਰੰਟ ਦਾ ਬਾਈ ਜੇ ਹੁਣ ਤੁਹਾਨੂੰ ਦੱਸੀਏ, ਪਹਿਲਾਂ ਤਾਂ ਬਾਈ ਸਣੀ ਜਿਹੜਾ ਫੀਡ ਬਣਾਉਂਦਾ ਹੈ ਤੇ ਉਹਦਾ ਕਾਰਨਾਮਾ ਸਾਰਾ ਬਾਈ ਇਹ।
ਅੱਛਾ ਅੱਛਾ ਜੀ।
ਹਾਂਜੀ।
ਅੱਛਾ।
ਅਸੀਂ ਮਤਲਬ ਪਹਿਲਾਂ ਇਹਨੂੰ 2, 4, 5 ਕੁ ਮਹੀਨੇ ਚੋਕਰ ਚੁੱਕਰ ਜਾਂ ਮਤਲਬ ਜੋ ਵੀ ਆਪਣਾ ਦੇਸੀ ਖੁਰਾਕ ਹੁੰਦੀ ਹੈ, ਪਹਿਲਾਂ ਛੋਟੇ ਹੁੰਦੇ ਨੂੰ ਪਾਉਂਦੇ ਰਹੇ।
ਹਾਂਜੀ। ਅੱਛਾ ਅੱਛਾ ਬਾਈ।
ਤੇ ਉਹਦੇ ਨਾਲ ਸਾਨੂੰ ਕੋਈ ਗੱਲ ਜੀ ਨਾ ਬਣਦੀ ਲੱਗੀ।
ਅੱਛਾ ਬਾਈ।
ਹਾਂ, ਫਿਰ ਸਾਨੂੰ ਦੱਸ ਪਈ ਗਾਹਾਂ ਦੀ ਗਾਹਾਂ ਵੀ ਯਾਰ ਕਿ ਵੀ ਦੋਰਾਹੇ ਦੀ ਫੀਡ ਆਉਂਦੀ ਆ।
ਅੱਛਾ ਅੱਛਾ ਵੀਰੇ।
ਫਿਰ ਇਹ ਆਖਿਆ ਯਾਰ ਆਪਾਂ ਵਰਤ ਕੇ ਤਾਂ ਦੇਖੀਏ।
ਠੀਕ ਹੈ ਬਾਈ।
ਤੇ ਬਾਈ ਫਿਰ ਇਹਤੇ ਅਸੀਂ ਟਰਾਇਲ ਲਾਇਆ।
ਅੱਛਾ ਬਾਈ।
ਪਹਿਲਾਂ ਤਾਂ ਨਾਲ ਖੁਰਾਕ ਦੇ ਪਾਉਂਦੇ ਰਹੇ, ਫਿਰ ਹੌਲੀ ਹੌਲੀ ਅਸੀਂ ਬੰਦ ਕਰਤਾ ਕੰਮ।
ਠੀਕ ਹੈ ਜੀ।
ਬੰਦ ਕਰੇ ਤੋਂ ਬਾਅਦ, ਉਦੋਂ ਬਾਅਦ ਅਸੀਂ ਮਤਲਬ ਕੱਲੀ ਫੀਡ ਤੇ ਕਰਤਾ।
ਅੱਛਾ ਬਾਈ।
ਹਾਂ, ਤੇ ਬਾਈ ਅਸੀਂ ਹੋਰ ਕੁਝ ਨਹੀਂ ਪਾਉਂਦੇ, ਕੱਲੀ।
ਨਹੀਂ, ਮੈਂ ਪਹਿਲਾਂ ਦੇਖਿਆ ਸੀ ਉਹ ਤੁਹਾਡਾ ਉਹ ਦੇਗਾ ਪਿਆ ਬਾਈ।
ਨਹੀਂ, ਉਹ ਦੇਗਾ ਤਾਂ ਬਾਈ ਮੱਝਾਂ ਗਾਈਆਂ ਵਾਸਤੇ ਲੇਟੀ ਰਿੰਨ ਕੇ ਰੱਖਦੇ ਆ।
ਤੁਸੀਂ ਬਾਹਰ ਅੱਛਾ ਅੱਛਾ।
ਹਾਂ ਹਾਂ, ਉਹਨਾਂ ਵਾਸਤੇ ਰੱਖਦੇ ਹਾਂ।
ਉਹਨਾਂ ਵਾਸਤੇ। ਠੀਕ ਆ, ਪਹਿਲਾਂ ਮੇਰੇ ਧਿਆਨ 'ਚ ਇਹ ਸੀ ਕਿਉਂਕਿ ਮੈਂ ਵੀ ਬਾਲ ਕੇ ਪਹਿਲਾਂ ਪਾਉਂਦਾ।
ਨਹੀਂ ਨਹੀਂ, ਆਪਾਂ ਬਾਈ ਮਤਲਬ ਹੋਰ ਦਾਣਾ ਨਹੀਂ ਪਾਇਆ ਕੋਈ। ਆਪਾਂ ਤਾਂ ਮਤਲਬ ਹੋ ਗਏ ਜਮਾ ਨਰੋਲ ਤਾਂ 2-3 ਸਾਲ ਹੋ ਗਏ ਆਪਾਂ ਨੂੰ ਪਾਉਂਦਿਆਂ ਨੂੰ।
ਠੀਕ ਆ ਬਾਈ।
ਪਹਿਲਾਂ ਸਟਾਰਟਿੰਗ ਦੇ ਵਿੱਚ ਹੌਲੀ ਹੌਲੀ ਸਟਾਰਟ ਕਰਕੇ ਫਿਰ ਸਾਨੂੰ ਜਦੋਂ ਰਿਜ਼ਲਟ ਵਧੀਆ ਮਿਲਿਆ, ਫਿਰ ਅਸੀਂ ਆਖਿਆ ਯਾਰ ਵੀ ਆਪਾਂ ਕਿਉਂ ਨਾ ਐਵੇਂ, ਨਵੇਂ ਤਾਂ ਨਵੇਂ ਬੰਦੇ ਸੀ।
ਠੀਕ ਆ। ਠੀਕ ਆ। ਅੱਛਾ ਬਾਈ।
ਉਲਝਣ ਤਾਣੀਆਂ ਦੇ ਬੰਦੇ ਬਾਈ, ਕੋਈ ਤਾਂ ਕਹਿੰਦਾ ਛੋਲੇ ਪਾਓ।
ਅੱਛਾ ਬਾਈ।
ਕੋਈ ਕਹਿੰਦਾ ਜੌਂ ਪਾਓ, ਕੋਈ ਕਹਿੰਦਾ ਕਣਕ ਗਰਮ ਹੈ, ਕਣਕ ਨਾ ਪਾਓ, ਮੱਕੀ ਪਾਓ। ਉਲਝਣ ਤਾਣੀ 'ਚ ਪੈ ਗਏ।
ਅੱਛਾ, ਫਿਰ ਉਲਝਣ ਤਾਣੀ ਆਪਣੀ ਫੀਡ ਨੇ ਸੈੱਟ ਠੀਕ ਆ ਬਾਈ, ਤੇ ਫਿਰ ਇਹਦੀ ਫੀਸ ਕਿੰਨੀ ਰੱਖੀ ਆ ਬਾਈ?
ਫੀਡ ਨੇ ਸੈੱਟ ਕਰਤੀ, ਹਾਂ। ਫੀਸ ਬਾਈ 21,000 ਰੁਪਏ ਰੱਖੀ ਆ।
21,000 ਰੁਪਏ ਰੱਖੀ ਆ। ਬਾਕੀ ਚਲੋ ਆਪਣੇ ਮਿੱਤਰ ਪਿਆਰੇ ਆਉਂਦੇ ਨੇ ਹਨਾ?
ਆਉਂਦੇ ਨੇ ਬਾਈ, ਕੋਈ ਚੱਕਰ ਨਹੀਂ, ਤੇ welcome ਹੈ ਆਉਂਦਿਆਂ ਨੂੰ, ਕੋਈ ਇਹ ਵੀ ਨਹੀਂ ਹੈਗਾ ਕਿਸੇ ਵੀਰ ਨਾਲ ਵੀ ਅੜਿਆ ਜਾਊ।
ਹਾਂਜੀ ਬਾਈ।
ਤੇ ਬਾਈ ਇੱਕ ਤੁਹਾਡੇ ਵੀਡੀਓ ਰਾਹੀਂ ਹੋਰ ਕਹਿਣਾ ਚਾਹੁੰਦੇ ਆ।
ਹਾਂਜੀ ਬਾਈ।
ਵੀ ਕਿਹੋ ਜਿਹੀ ਘੋੜੀ ਹੋਵੇ, ਇਹ ਨਹੀਂ ਹੈਗਾ ਵੀ ਅਸੀਂ ਚੰਗੀ ਤੇ ਛੱਡਣਾ। ਲੋਕ ਕਹਿੰਦੇ ਚੰਗੀ ਤੇ ਛੱਡਣਾ, ਸਾਡੇ ਲਈ ਮਾੜੀ ਆਵੇ ਭਾਵੇਂ, ਅਸੀਂ ਤਾਂ ਉਹਦੇ ਛੱਡਣਾ। ਇੱਕ ਜੇ ਕਿਸੇ ਦੀ ਘੋੜੀ ਰਹਿੰਦੀ ਨਾ ਹੋਵੇ, ਉਹਦੇ ਵੀ ਛੱਡਣਾ ਜੀ।
ਠੀਕ ਆ ਬਾਈ।
ਹਾਂ, ਮਤਲਬ ਉਹ ਪਹਿਲ ਦੇ ਆਧਾਰ ਤੇ ਸਾਡੀ ਬੇਨਤੀ ਆ ਤੁਹਾਡੇ ਮਤਲਬ ਚੈਨਲ ਰਾਹੀਂ।
ਠੀਕ ਆ ਬਾਈ।
ਵੀ welcome ਹੈ ਉਹ ਵੀ ਵੀਰਾਂ ਨੂੰ, ਚਲੋ ਹੈ ਤਾਂ ਸਾਰਿਆਂ ਨੂੰ welcome ਆਉਂਦਿਆਂ ਨੂੰ ਹਨਾ, ਕੋਈ ਇਹ ਨਹੀਂ ਹੈਗਾ ਵੀ ਆਪਾਂ ਕਿਸੇ ਵੀਰ ਨੂੰ ਕਹਿ ਰਹੇ ਹਾਂ ਵੀ ਕੋਈ ਆ ਦੂਜਾ ਬੰਦਾ ਆਵੇ ਨਾ।
ਹਾਂ ਹਾਂ ਹਾਂ।
ਪਰ ਜੇ ਕਈ ਵਾਰ ਕੋਈ ਕਿਸੇ ਵੀਰ ਕੋਲੇ ਘੋੜੀ ਨਰਮ ਹੁੰਦੀ ਆ, ਉਹ ਐਂ ਸੋਚਦਾ ਹੁੰਦਾ ਯਾਰ ਮੈਂ ਕਿਹਦੇ ਕੋਲੇ ਜਾਵਾਂ, ਆਪਣੀ ਘੋੜੀ ਨਰਮ ਹੈ, ਜਾਂ ਕੰਨ ਥੋੜੇ ਘਣੇ ਪੋਲੇ ਹੁੰਦੇ ਆ।
ਹਾਂ ਹਾਂ, ਠੀਕ ਆ ਬਾਈ।
ਤਾਂ ਬਾਈ ਤੁਹਾਨੂੰ ਰਿਜ਼ਲਟ ਦਿਖਾ ਤੇ, ਰਿਜ਼ਲਟ ਦੀਆਂ ਫੋਟੋਆਂ ਤੁਸੀਂ ਲਾ ਦਿਓ।
ਹਾਂ।
ਤੇ ਕਿਹੋ ਜਿਹੀਆਂ ਘੋੜੀਆਂ ਤੇ
ਰਿਜ਼ਲਟ ਤਾਂ ਅੱਜ ਆਪਾਂ ਇੱਕ ਤਾਂ ਆਪਣੇ ਪਿੰਡ 'ਚ ਆ ਬਾਈ ਕੋਲੇ, ਆਪਣੇ ਕੋਲੇ।
ਮਿੱਤਰੀ ਆ ਮੁੰਡਾ ਆਪਣਾ, ਤੇ ਉਹਦੀ ਘੋੜੀ ਸੂਈ ਹੋਈ ਆ।
ਠੀਕ ਆ ਬਾਈ।
ਤੇ ਦੋ ਤਿੰਨ ਮਿੱਤਰਾਂ ਦੀਆਂ ਹੋਰ ਸੂਈਆਂ, ਚਾਰ ਰਿਜ਼ਲਟ ਆ ਗਏ ਬਾਈ।
ਅੱਛਾ ਬਾਈ।
ਤੇ ਵਾਹਿਗੁਰੂ ਦੀ ਕਿਰਪਾ ਨਾਲ ਕੰਨਾਂ ਕੁੰਨਾਂ ਵਾਲੇ ਤਾਂ ਕੋਕੀ ਲਾ ਦੇ ਸਾਰੇ।
ਹਾਂ ਨਾ, ਸੋਹਣਾ ਬਾਈ।
ਹਾਂਜੀ।
ਜੇ ਬਾਈ ਆਪਾਂ ਇਹਦੀ ਮਾਂ ਵੀ ਦਿਖਾਵਾਂਗੇ ਵੀਡੀਓ 'ਚ।
ਹਾਂ ਬਾਈ।
ਉਸੇ ਨੇ ਘੋੜੀ ਨੇ ਰੰਗ ਭਾਗ ਲਾਇਆ ਸਾਰੇ।
ਉਸੇ ਨੇ ਲਾਇਆ ਬਾਈ। ਉਹਦਾ ਕਰਮਾਂ ਵਾਲੀ ਦੇ ਤੜਕੇ ਉੱਠ ਕੇ ਪੈਰੀਂ ਹੱਥ ਲਾਈਦੇ ਆ।
ਅੱਛਾ ਬਾਈ। ਅੱਛਾ ਬਾਈ।
ਤੇ ਮਤਲਬ ਉਸੇ ਤੋਂ ਹੀ ਸਾਰਾ ਬਤੰਤ ਵਧਿਆ ਇਹਦਾ।
ਠੀਕ ਹੈ, ਠੀਕ ਹੈ।
ਹਾਂ।
ਆਜੋ ਆਪਾਂ ਬਾਕੀ ਜਾਨਵਰ ਵੀ ਬਾਈ ਦੇ ਦਿਖਾਈਏ। ਬਾਈ ਨੇ ਬੜਾ ਸੋਹਣਾ ਫਾਰਮ ਬਣਾਇਆ ਹੋਇਆ। ਆਹ ਘੋੜੀ ਬਾਈ, ਇਹਦੀ ਮੈਨੂੰ ਸਕਿਨ ਬਹੁਤ ਚੰਗੀ ਲੱਗੀ ਬਾਈ, ਜਮੀ ਪਤਲੀ ਚਮੜੀ ਦੀ ਆ ਬਾਈ।
ਇਹ ਬਾਈ ਸਕਿਨ ਤੁਹਾਨੂੰ ਫੋਟੋਆਂ ਦਿਖਾਉਣੀਆਂ ਹੁਣ ਪਹਿਲਾਂ ਵਾਲੀਆਂ ਇਹਦੀਆਂ।
ਅੱਛਾ ਬਾਈ।
ਇਹ ਬੇਨਿਆਦਰੀ ਕਰੀ ਪਈ ਸੀ ਬਾਈ।
ਅੱਛਾ ਬਾਈ।
ਇਹਨੂੰ ਕੋਈ ਮਤਲਬ ਕੋਈ ਬੰਦਾ ਨਹੀਂ ਹੱਥ ਪਾਉਂਦਾ। ਤੇ ਇਹ ਆਪਾਂ ਮਤਲਬ ਆਪਣੇ ਕੋਲ ਵਛੇਰੀ ਸੀ, ਉਹਦੇ ਨਾਲ ਵਾਧਾ ਘਾਟਾ ਕਰਕੇ ਫੋਨ ਤੇ ਲੈਤੀ ਬਾਈ ਇਹ।
ਅੱਛਾ ਬਾਈ। ਅੱਛਾ ਬਾਈ।
ਹਾਂ, ਜਿੱਦੇ ਇਹ ਸਾਡੇ ਘਰੇ ਆਈ ਆ ਬਾਈ, ਇਹਦੇ ਦੋ ਤਾਂ ਮੂਹਰੇ ਪਾਏ ਹੋਏ ਸੀਗੇ।
ਅੱਛਾ ਬਾਈ।
ਤੇ ਮਤਲਬ ਪੈਰਾਂ 'ਚ ਪਛਾੜੀਆਂ ਲੱਗੀਆਂ ਲਗਾਈਆਂ ਗੱਡੀ 'ਚੋਂ ਲਾਹੀ ਸੀ।
ਅੱਛਾ ਬਾਈ।
ਹਾਂ, ਇਹਦੇ ਨੇੜੇ ਨਹੀਂ ਸੀ ਆਉਂਦਾ ਕੋਈ। ਅੱਜ ਆਹ ਫਿਰਦੀ ਆ ਖੁੱਲੀ ਬਾਈ। ਕੋਈ ਚੱਕਰ ਨਹੀਂ। ਤੇ ਵੜਦੀ ਨਹੀਂ, ਕਹਿੰਦੀ ਵੜਦੀ ਐਂ ਕਰਦੀ ਆ, ਆਹ ਜ਼ਰੂਰ ਹੂਟਰ ਜ਼ਰੂਰ ਮਾਰਦੀ ਆ।
ਇਹਦਾ ਪਿਆਰ।
ਇਹਦੀ ਆਦਤ ਜਾਂਦੀ ਨਹੀਂ ਕਿ ਇਹਨੇ ਕੁੱਟੀ ਕੱਟੀ ਆ, ਹੂਟਰ ਜ਼ਰੂਰ ਮਾਰਦੀ ਆ, ਕਹਿੰਦੀ ਕੁਝ ਨਹੀਂ।
ਕਹਿੰਦੀ ਕੁਝ ਨਹੀਂ।
ਹਾਂ।
ਠੀਕ ਆ ਬਾਈ।
ਤੇ
ਇਹ ਕਿੰਨਾ ਟਾਈਮ ਹੋ ਗਿਆ ਆਪਣੇ ਕੋਲ ਇਹਨੂੰ ਬਾਈ?
ਇਹਨੂੰ ਬਾਈ 3 ਕੁ ਮਹੀਨੇ ਹੋ ਗਏ।
ਅੱਛਾ ਬਾਈ।
ਹਾਂਜੀ।
ਸਕਿਨ ਸਕੁਨ ਕੁਆਲਿਟੀ ਵੀ ਬੜੀ, ਮੈਂ ਤੁਹਾਨੂੰ
ਇਹ ਕੁਆਲਿਟੀ ਬਾਈ ਫੇਰ ਤੁਸੀਂ ਆਖੋਗੇ ਬਾਰ-ਬਾਰ ਉਹੀ ਗੱਲ ਫੇਰ ਕਰਦਾ ਹੈ। ਇਹਨੂੰ ਵੀ ਉਹੀ ਫੀਡ ਨਾਲ ਤਿਆਰ ਕੀਤਾ ਸੀ।
ਅੱਛਾ, ਪਹਿਲਾਂ ਲਿੱਸੀ ਫਿੱਕੀ ਦੀ?
ਪਹਿਲਾਂ ਬਾਹਲੀ ਲਿੱਸੀ ਸੀ ਬਾਈ ਜ਼ਿਆਦੇ।
ਅੱਛਾ ਬਾਈ।
ਹਾਂ, ਪਹਿਲਾਂ ਅਸੀਂ ਮਤਲਬ ਇਹਨੂੰ ਜਦੋਂ ਹੌਲੀ ਹੌਲੀ ਖਾਂਦੀ ਨਹੀਂ ਸੀ, ਕੇਰਾਂ ਕੇਰਾਂ ਇਹ ਜਾਨਵਰ ਕਰਦਾ ਨਾ ਉੱਪਰ ਆ ਜਾ ਇਹ, ਹੁਣ ਕੀ ਪਤਾ ਬਾਈ ਕੀ ਪਾਉਂਦਾ ਸੀ ਅਗਲਾ। ਦੋ ਕੁ ਦਿਨ ਕਰਿਆ ਜਾ ਤੇ ਤੀਜੇ ਚੌਥੇ ਦਿਨ ਜਦੋਂ ਪਾਉਣ ਲੱਗ ਗਏ ਬਾਈ।
ਅੱਛਾ ਬਾਈ।
ਹੁਣ ਕੱਲੀ ਫੀਡ ਤੀ ਆ।
ਠੀਕ ਆ ਬਾਈ।
ਆ ਤੁਹਾਡੇ ਸਾਹਮਣੇ ਆ।
ਹੁਣ ਇਹ ਮਲਾਈ ਮਲੂਈ ਆ ਕਿ ਨਾ ਆਪਾਂ ਨੇ ਆਪਣੇ ਵਾਲੇ ਤੋਂ ਹੀ?
ਗੱਭਣ ਹੈ ਬਾਈ ਇਹ। ਨਹੀਂ ਨਹੀਂ, ਇਹ ਵੀਰੇ ਪਿੱਛੇ ਤੋਂ ਕ੍ਰਾਸਿੰਗ ਹੋਈ ਹੋਈ ਆ।
ਅੱਛਾ।
ਇਹ ਡਾਕਟਰ ਗੁਰਸੇਵ ਕੋਲੇ ਸੀਗਾ ਜਿਹੜਾ ਘੋੜਾ।
ਹਾਂਜੀ ਹਾਂਜੀ।
ਕੈਪਟਨ।
ਅੱਛਾ।
ਉਹ ਤੋਂ ਗੱਭਣ ਹੈ ਜੀ।
ਅੱਛਾ, ਉਹ ਮੱਜੂ ਕੇ ਲਾਈਨ ਦਾ ਡਾਕਟਰ ਸਾਹਿਬ ਕੋਲ।
ਹਾਂਜੀ, ਹਾਂ। ਹਾਂ।
ਚੰਗੇ ਸਵਾਰੀ ਸੂਰੀ ਦੀ ਕਿਵੇਂ ਆ ਬਾਈ? ਵਧੀਆ?
ਬਾਹਲੀ ਪਾਸ ਆ ਬਾਈ, ਜਮਾਂ ਨਜ਼ਾਰੇ ਦਿੰਦੀ ਆ, ਐਂ ਕਹਿੰਦੀ ਆ ਵੀ ਮੇਰੇ ਵਰਗਾ ਕੋਈ ਤੁਰਦਾ ਹੀ ਨਹੀਂ।
ਅੱਛਾ ਅੱਛਾ।
ਹਾਂ।
ਜੀਵਨ ਬਾਈ, ਫਿਰ ਇਹ ਵੀ ਬੱਚਿਆਂ ਤੇ ਲਾਉਣੀ ਆ ਜਿਵੇਂ ਆਪਾਂ ਲਾਈ ਹੋਈਆਂ?
ਇਹ ਵੀ ਬੱਚਿਆਂ ਤੇ, ਹਾਂ ਬਾਈ। ਹਾਂਜੀ ਹਾਂ ਬਾਈ, ਬੱਚਿਆਂ ਤੇ ਲਾਉਣੀ ਆ।
ਇੱਕ ਤੁਹਾਡਾ ਆਹ ਬਛੇਰਾ ਦਿਖਾਉਣਾ, ਇਹ ਤਾਂ ਬਿਲਕੁਲ ਆਪਦੇ ਪਿਓ ਦੀ ਕਾਪੀ ਓ ਆ ਬਾਈ।
ਹਾਂ ਬਾਈ, ਸਹੀ ਗੱਲ ਹੈ। ਚਲੋ ਮਾਲਕ ਦੇ ਰੰਗ ਭਾਗ ਆਏ, ਬਸ ਉਸੇ ਘੋੜੀ ਦੇ ਤੁਹਾਨੂੰ ਦੱਸੀ ਜਾਂਦੇ ਆ ਵੀ ਵਾਰ-ਵਾਰ।
ਅੱਛਾ ਬਾਈ।
ਹਾਂ, ਤੇ ਇੱਕ ਬਾਈ ਆਪਣੇ ਜਾਨਵਰਾਂ 'ਚ ਹੋਰ ਖਾਸੀਅਤ ਹੈ, ਚਲੋ ਵਾਹਿਗੁਰੂ ਤੋਂ ਡਰ ਕੇ ਕਹਿੰਦੇ ਆ।
ਹਾਂਜੀ ਬਾਈ।
ਵੀ ਆਪਣਾ ਜਾਨਵਰ ਕੋਈ ਵੀ ਬੱਚਾ ਛੋਟੇ ਤੋਂ ਲੈ ਕੇ ਵੱਡੇ ਤੱਕ, ਮਤਲਬ ਕੋਈ ਜਾਨਵਰ ਲੱਤ ਨਹੀਂ ਮਾਰੂਗਾ।
ਅੱਛਾ ਬਾਈ। ਹਾਂ, ਇਹ ਬਾਈ ਪਿਆਰ ਦੀ ਗੱਲ ਹੈ
ਇਹ ਜਿਵੇਂ ਜਿਵੇਂ ਮਰਜ਼ੀ ਇਹਦੇ ਮਗਰ ਤੁਰੇ ਫਿਰੋ, ਕੁਝ ਵੀ ਕਰੀ ਜਾਓ, ਮਤਲਬ ਇਹ ਜਾਨਵਰ ਆਪਣਾ ਲੱਤ ਨਹੀਂ ਕੱਢੂਗਾ।
ਤੁਸੀਂ ਬਾਈ ਬਹੁਤ, ਤੁਸੀਂ ਆਪ ਮੈਨੂੰ ਜਿਵੇਂ ਦੱਸਦੇ ਸੀ ਬਾਈ, ਮਹੀਨੇ 'ਚ ਇੱਕ ਅੱਧਾ ਦਿਨ ਤਾਂ ਰਹਿ ਜੇ ਖਤਰਾ।
ਹਾਂ, ਉਹ ਵੀ ਜੇ ਕੋਈ ਜ਼ਿਆਦਾ ਮਜਬੂਰੀ ਬਣ ਜੇ ਤਾਂ ਬੇਸ਼ੱਕ ਰਹਿ ਜੇ।
ਠੀਕ ਆ ਬਾਈ।
ਤੇ ਨਹੀਂ ਬਾਈ, ਆਪਾਂ ਮਿਸ ਨਹੀਂ ਕੀਤਾ।
ਠੀਕ ਆ ਬਾਈ, ਇਹਦੀ ਕੀ ਡਿਟੇਲ ਆ ਬੱਚੇ ਦੀ, ਇਹ ਕਿੰਨੇ ਟਾਈਮ ਦਾ ਹੋ ਗਿਆ ਬਾਈ?
ਇਹ ਬਾਈ 23 ਮਹੀਨੇ ਦਾ ਹੋ ਗਿਆ।
ਅੱਛਾ ਵੀਰੇ।
ਹਾਂ, ਇਹਦਾ ਬਾਈ ਸ਼ੈਰੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ।
ਅੱਛਾ ਬਾਈ।
ਤੇ ਆਪਾਂ ਨੂੰ ਵਿਚਾਰਾ ਭਰਾਵਾਂ ਵਾਂਗੂ ਸਮਝਦਾ ਹੈ।
ਠੀਕ ਆ ਬਾਈ।
ਤੇ ਇਹ ਬਾਈ ਉਹਦੀ ਬਦੌਲਤ ਹੀ ਆਪਣੇ ਘਰੇ ਬੂਟਾ ਲੱਗਿਆ ਅਲਬਖਸ਼ ਦਾ ਬਾਈ।
ਇਹ ਅਲਬਖਸ਼ ਦਾ ਬਾਈ? ਹੈ ਉਹਦੀ ਕਾਪੀ ਆ ਬਿਲਕੁਲ।
ਜਮਾਂ ਕਾਪੀ ਆ ਬਾਈ, ਤੇ ਨਹੀਂ ਬਾਈ, ਮੈਂ ਤੈਨੂੰ ਐਵੇਂ ਝੂਠ ਬੋਲਾਂ, ਕੈਮਰਾ ਚੱਲੀ ਜਾਂਦਾ ਹਨਾ, ਮਤਲਬ ਕੋਈ ਐ ਨਹੀਂ ਸੀ, ਮਨ ਨਹੀਂ ਸੀਗਾ ਵੀ ਆਪਾਂ ਅਲਬਖਸ਼ ਤੋਂ ਘੋੜੀ ਮਿਲਾ ਲਾਂਗੇ।
ਅਲਬਖਸ਼ ਦੀ ਬਾਈ, ਹਨਾ? ਹਾਂ ਹਾਂ। ਅੱਛਾ ਵੀਰੇ।
ਸਿੱਧੀ ਜਿਹੀ ਗੱਲ ਹੈ। ਕਿਉਂ ਪਹਿਲਾਂ ਬਾਈ ਤੈਨੂੰ ਦੱਸਿਆ ਸੀ, ਨੁਕਸਾਨ ਬਾਹਲੇ ਹੋ ਗਏ ਸੀ ਜਾਨਵਰ ਆਪਣੇ।
ਹਾਂਜੀ, ਹਾਂਜੀ।
ਦੋ ਤਿੰਨ ਜਾਨਵਰ ਮਰ ਗਏ ਸੀਗੇ।
ਹਾਂਜੀ ਬਾਈ।
ਘਰੇ ਵੀ ਫਿਰ ਤੈਨੂੰ ਪਤਾ ਕਹਿਣ ਲੱਗ ਜਾਂਦੇ ਆ ਵੀ ਇੰਨੀ ਫੀਸ ਕਿੱਥੋਂ ਦੇਵਾਂਗੇ ਆਪਾਂ।
ਰਿਸ਼ਤੇਦਾਰ ਵੀ ਕਹਿਣ
ਕਹਿਣ ਲੱਗ ਜਾਂਦੇ ਆ, ਹਾਂ। ਤੇ ਉਹ ਭਰਾਵਾ ਹਜੇ ਛੁਪਿਆ ਬਹੁਤ ਕੁਛ ਪਿਆ ਅੰਦਰ ਹਜੇ। ਵਾਹਿਗੁਰੂ।
ਨਹੀਂ ਬਾਈ, ਘੋੜਿਆਂ ਵਾਲੇ ਤੁਹਾਨੂੰ ਚੰਗੇ ਬੰਦੇ ਮਿਲਣਗੇ, ਤੁਸੀਂ ਆਪ ਚੰਗੇ ਹੋ ਨਾ, ਤੁਹਾਨੂੰ ਚੰਗੇ ਮਿਲਣਗੇ।
ਚੰਗੇ ਮਿਲਣਗੇ, ਸਹੀ ਗੱਲ ਆ ਬਾਈ, ਹਾਂ।
ਬਿਲਕੁਲ ਬਾਈ। ਇਹਦਾ ਫਿਰ ਕੀ ਨਾਂ ਰੱਖਿਆ ਬਾਈ ਬਛੇਰੇ ਦਾ?
ਇਹਦਾ ਬਾਈ ਤੂਫਾਨ ਨਾਂ ਰੱਖਿਆ ਹੋਇਆ।
ਬਾਈ ਇਹ ਲਕਸ਼ਮੀ ਕਦਮ ਆ ਇਹ?
ਹਾਂ ਬਾਈ, ਲਕਸ਼ਮੀ ਕਦਮ ਹੈ। ਇਹਦੀ ਮਾਂ ਵੀ ਲਕਸ਼ਮੀ ਕਦਮ ਹੈ।
ਅੱਛਾ ਬਾਈ।
ਤੇ ਇਹ ਵੀ ਲਕਸ਼ਮੀ ਕਦਮ।
ਬਾਈ ਇਹ ਬਹੁਤ ਰੇਅਰ ਮਾਰਕਿੰਗ ਆਉਂਦੀ ਹੈ, ਬਹੁਤ ਚੰਗੇ ਮੰਨਿਆ ਜਾਂਦਾ।
ਹਾਂਜੀ ਹਾਂ, ਬਹੁਤ ਚੰਗਾ ਮੰਨਿਆ ਜਾਂਦਾ ਬਾਈ।
ਠੀਕ ਆ ਬਾਈ।
ਤੇ ਜਿੰਨੇ ਵੀ ਬੰਦੇ ਖੈਰ ਦੇਖਦੇ ਆ, ਬਹੁਤ ਰਿਸਪੌਂਸ ਮਿਲਿਆ ਬਾਈ।
ਅੱਛਾ ਬਾਈ।
ਹਾਂਜੀ ਹਾਂ।
ਨਹੀਂ, ਸੋਹਣਾ ਬਹੁਤ ਆ, ਇੱਕ ਕਲਰ ਵੀ ਇਹਦਾ ਪਿਆਰਾ, ਉਹ ਦੂਜਾ ਕਾਲਾ ਆ ਗਿਆ ਬਿਲਕੁਲ।
ਹਾਂਜੀ ਹਾਂ।
ਆਪਦੇ ਪਿਓ ਤੇ ਲੈ ਗਿਆ ਰੰਗ, ਹਨਾ ਜੀ?
ਹਾਂਜੀ ਹਾਂ।
ਬਿਲਕੁਲ।
ਤੇ ਬਾਕੀ ਬਾਈ ਸਿਆਣਾ ਇੰਨਾ ਹੈ, ਜਿਵੇਂ ਇਹਨੂੰ ਕਹਿਤਾ, ਮਤਲਬ ਮੈਂ ਇਹਨੂੰ ਭਜਾ ਕੇ ਲਿਆਉਣਾ ਮੋਟਰਸਾਈਕਲ ਨਾਲ, ਤੇ ਜੇ ਮੈਂ ਰਸਤੇ 'ਚ ਰੁਕ ਜਾਂ ਬਾਈ, ਖੁੱਲ੍ਹਾ ਹੁੰਦਾ ਹੈ, ਤੇ ਰੁਕ ਵੀ ਜਾਂਦਾ, ਜਦੋਂ ਮੈਂ ਤੁਰ ਪਾਂ ਤੇ ਤੁਰ ਪਾਂ।
ਇਹ ਹੱਥੀਂ ਪਾਲੇ ਹੋਏ ਨੇ ਨਾ ਬਈ, ਆਪ ਕੋਲੇ ਰਹਿ ਕੇ।
ਸਹੀ ਗੱਲ ਹੈ ਬਾਈ, ਇਹ ਤਾਂ ਹੈ।
ਹਾਂ, ਫਿਰ ਬਾਈ ਲੇਬਰ ਲੂਬਰ ਤੇ ਕਿਵੇਂ ਰੱਖੀ ਹੋਈ ਜਾਂ ਆਪ ਹੀ?
ਨਹੀਂ ਬਾਈ, ਆਪ ਹੀ ਮਿਹਨਤ ਕਰਦੇ ਆ ਜੀ।
ਆਪ ਹੀ ਕਰਦੇ ਮਿਹਨਤ ਬਾਈ।
ਆਪ। ਬਾਕੀ ਮੇਰੇ ਸਾਰੇ ਪਰਿਵਾਰ ਦਾ ਬਹੁਤ ਜ਼ਿਆਦਾ ਸਹਿਯੋਗ ਹੈ।
ਅੱਛਾ ਬਾਈ।
ਹਾਂ, ਤੇ
ਆ ਇੱਕ ਇਹਦਾ ਵੀ ਬੜਾ ਸਹਿਯੋਗ ਆ। ਜਾ ਬਈ ਜੀ ਮੁੰਡਿਆ, ਤੂੰ ਵੀ ਆ ਜਾ। ਮੈਂ ਇਹਦਾ ਨਾਂ ਭੁੱਲ ਜਾਣਾ।
ਇਹਦਾ ਨਾਂ ਜੋਬਨ ਢਿੱਲੋਂ ਜੀ।
ਜੋਬਨ। ਇਹ ਵੀ ਜੋਬਨ ਦਾ ਹੀ ਬੜਾ ਸਹਿਯੋਗ। ਅੱਜ ਇਹਨੇ ਸਵਾਰੀ ਬੜੀ ਘੈਂਟ ਕਰੀ ਆ ਜੋਬਨ ਨੇ। ਜੋਬਨ ਡਰਿਆ ਤਾਂ ਨਹੀਂ ਜਾਂ ਘੋੜੀ ਭੱਜ ਲਈ ਸੀ? ਅੱਛਾ ਅੱਛਾ, ਕਹਿੰਦਾ ਨਾ ਬਾਈ ਡਰਿਆ ਨਹੀਂ। ਠੀਕ ਆ। ਤੇ ਸ਼ੌਂਕ ਬਹੁਤ ਆ, ਅੱਜ ਕੱਢਵੀਂ ਜੁੱਤੀ ਪਾਈ ਆ ਮੁੰਡੇ ਨੇ ਵੀ ਵੀਡੀਓ ਬਣਨੀ ਆ ਆਪਣੀ।
ਹਾਂ ਜੀ ਹਾਂ, ਇਹ ਤਾਂ ਰਾਤ ਦਾ ਸੁੱਤਾ ਨਹੀਂ, ਮੁੱਠੀਆਂ 'ਚ ਸੁੱਟੀ ਫਿਰਦਾ ਜੀ ਰਾਤ ਦਾ।
ਅੱਛਾ ਅੱਛਾ ਬਾਈ, ਇਹ ਆਪਣਾ ਸਭ ਤੋਂ ਛੋਟਾ ਬੱਚਾ ਆ ਗਿਆ ਬਾਈ?
ਇਹ ਸਭ ਤੋਂ ਛੋਟਾ ਆ ਗਿਆ ਜੀ, ਹਾਂ।
ਅੱਛਾ, ਇਹ ਵੀ ਅਲਬਖਸ਼ ਦੀ ਆ ਬਾਈ?
ਇਹ ਵੀ ਅਲਬਖਸ਼ ਦਾ ਬਾਈ।
ਇਹ ਵੀ ਬਿਲਕੁਲ ਕਾਪੀ ਦਿੱਤੀ ਆਪਦੀ ਉਹਨੇ ਬਾਈ।
ਹਾਂ ਜੀ ਹਾਂ।
ਇਹਦੇ ਮੱਥੇ ਪਟਾ ਆ ਗਿਆ।
ਇਹਦੇ ਮੱਥੇ ਪਟਾ ਬਾਈ, ਹਾਂ। ਲੋਕ ਬਾਈ ਬਛੇਰਿਆਂ ਨੂੰ ਜਾਂ ਬੱਚਿਆਂ ਨੂੰ ਮੂਹਰੋਂ ਫੜਦੇ ਆ ਤੇ ਆਪਾਂ ਮਗਰਲੇ ਪਾਸਿਓਂ ਖਲੋਸਣ ਲੱਗਦੇ ਆ, ਠੀਕ ਹੈ ਨਾ?
ਇਹ ਵੀ ਠੀਕ ਹੈ ਗੱਲ ਬਾਈ।
ਹਾਂ, ਤੇ ਸਾਊ ਸੀਲ ਇਹ ਵੀ ਬਹੁਤ ਹੈ, ਜਿਵੇਂ ਮਰਜ਼ੀ ਦੀਆਂ ਲੱਤਾਂ ਲੁੱਤਾਂ ਨੂੰ ਜਿਵੇਂ ਮਰਜ਼ੀ ਹੱਥ ਲਾਈ ਜਾਓ।
ਅੱਛਾ ਬਾਈ।
ਕੁਛ ਨਹੀਂ ਕਹਿੰਦਾ।
ਇਹ ਕਿੰਨੀ ਉਮਰ ਦਾ ਹੋ ਗਿਆ ਵੀਰੇ?
ਇਹ ਬਾਈ 6.5 ਮਹੀਨਿਆਂ ਦਾ ਹੋ ਗਿਆ।
ਅੱਛਾ, ਅੱਖ ਉੱਖ ਬਹੁਤ ਮੋਟੀ ਆ ਬਾਈ ਇਹਦੀ ਬੱਚੇ ਦੀ।
ਹਾਂ ਜੀ।
ਇਹਦਾ ਕੀ ਨਾਂ ਰੱਖਿਆ ਬਾਈ?
ਇਹਦਾ ਨਾਂ ਜੁਗਨੂ ਰੱਖਿਆ ਬਾਈ, ਊਂ ਕਿਹੜਾ ਪਿਆਰ ਦਾ। ਤੇ ਬਾਕੀ ਹਜੇ ਜਿਹੇ ਜਿਹਾ ਇਹ ਗਾਹਾਂ ਪਰਫਾਰਮੈਂਸ ਕਰੂਗਾ, ਹਾਂ, ਉਹੇ ਜਿਹਾ ਗਾਹਾਂ
ਰੱਖਾਂਗੇ। ਜੀਵਨ ਬਾਈ, ਜਿਵੇਂ ਆਪਣੇ ਕੋਲ ਆਪਣੇ ਸਾਹਮਣੇ ਘੋੜੀ ਖੜੀ ਆ।
ਹਾਂਜੀ ਹਾਂ।
ਇਹ ਤਿੰਨ ਬੱਚੇ ਦੇਗੀ ਆਪਣੇ ਕੋਲੇ?
ਇਹ ਚਾਰ ਬਾਈ।
ਚਾਰ ਦੇਗੀ।
ਚਾਰ ਦੇਗੀ।
ਪਹਿਲਾ ਬੱਚਾ ਫਿਰ ਆਪਣਾ?
ਪਹਿਲਾ ਬੱਚਾ ਤਾਂ ਬਾਈ ਬਛੇਰੀ ਸੀਗੀ, ਉਹ ਐਕਸਪਾਇਰ ਹੋ ਗਈ ਸੀ।
ਅੱਛਾ ਅੱਛਾ, ਇਹਦੀ।
ਹਾਂ।
ਠੀਕ ਆ ਬਾਈ।
ਉਹ ਮਤਲਬ ਮੇਰੇ ਬਹੁਤ ਦਿਲ ਦੇ ਨਜ਼ਦੀਕ ਸੀਗੀ।
ਅੱਛਾ ਵੀਰੇ।
ਤੇ ਬਹੁਤ ਜ਼ਿਆਦਾ ਬਾਈ ਉਹਦਾ ਦੁੱਖ ਵੀ ਲੱਗਿਆ।
ਅੱਛਾ ਬਾਈ।
ਹਾਂ, ਉਹ ਹਜੇ ਤੱਕ ਮਨ ਚੋਂ ਭੁੱਲੀ ਨਹੀਂ ਜਾਂਦੀ ਬਾਈ।
ਹਾਂ, ਭੁੱਲੀ ਅੱਛਾ ਅੱਛਾ ਬਾਈ।
ਹਾਂ, ਹੋ ਸਕਦਾ ਉਹ ਮਤਲਬ ਹੁੰਦੀ ਤਾਂ ਅੱਜ ਵੀਡੀਓਗ੍ਰਾਫੀ ਉਹਦੀ ਹੋਣੀ ਸੀ, ਹੋਰ ਗੱਲ ਹੋਣੀ ਸੀ।
ਤੇ ਜਿਹੜਾ ਦਿਲੋਂ ਜੁੜਿਆ ਹੁੰਦਾ ਨਾ ਘੋੜਿਆਂ ਨਾਲ, ਧੱਕਾ ਉਹਨੂੰ ਵੱਜਦੀ ਵੱਜਦਾ।
ਵੱਜਦਾ ਬਾਈ, ਸਹੀ ਗੱਲ ਤੇ ਚਲੋ ਹੈ ਪਰਮਾਤਮਾ।
ਦਾ ਫਰਕ ਰਹਿੰਦਾ। ਹਾਂ ਬਿਲਕੁਲ। ਜੀਵਨ ਬਾਈ, ਆਪਾਂ ਨੂੰ ਕਿੰਨਾ ਸਮਾਂ ਕਿੰਨਾ ਹੋ ਗਿਆ ਘੋੜਿਆਂ ਚ ਆਇਆਂ ਨੂੰ?
ਸਮਾਂ ਬਾਈ ਮੈਨੂੰ 4 ਸਾਲ ਹੋ ਗਏ।
ਅੱਛਾ, 4 ਸਾਲ ਹੋ ਗਏ ਬਾਈ।
4 ਸਾਲ।
ਚਲੋ 4 ਸਾਲਾਂ ਚ ਅੱਜ ਤਿੰਨ ਤਾਂ ਵਛੇਰੀ ਖੜੇ ਆ ਮਾਲਕ ਦੀ ਕਿਰਪਾ ਨਾਲ ਉਹ ਵੀ ਚੰਗੇ ਘੋੜਿਆਂ ਦੇ।
ਹੈ ਬਹੁਤ ਜ਼ਿਆਦਾ, ਸਹੀ ਗੱਲ ਆ ਬਾਈ, ਆਪਾਂ ਸੋਚਿਆ ਨਹੀਂ ਸੀ ਕਦੇ।
ਠੀਕ ਆ ਬਾਈ।
ਵੀ ਯਾਰ ਜਿੱਦੇ ਆਪਾਂ ਘੋੜੀ ਲਿਆਂਦੀ ਆ ਬਾਈ ਆਹ, ਕੁੱਲ ਮੈਂ 85,000 ਦੀ ਘੋੜੀ ਲਿਆਇਆ ਸੀ ਬਾਈ, ਗੱਭਣ ਇਹ।
ਇਹ ਬਾਈ?
ਹਾਂ ਬਾਈ।
ਠੀਕ ਆ ਬਾਈ।
ਤੇ ਨਾ ਤਾਂ ਉਦੋਂ ਬਾਈ ਮੈਨੂੰ ਇਹ ਪਤਾ ਸੀ ਵੀ ਘੋੜੀ ਕਾਲੀ ਚੰਗੀ ਹੁੰਦੀ ਹੈ ਜਾਂ ਮੱਥੇ ਪਟਾ ਹੁੰਦਾ ਹੈ ਜਾਂ ਉਹਦੇ ਕੀ ਹੁੰਦਾ, ਕੁਛ ਨਹੀਂ ਪਤਾ ਬਾਈ। ਤੇ ਮੇਰਾ ਪਿੰਡੋਂ ਮੇਰਾ ਦੋਸਤ ਹੀ ਆ।
ਅੱਛਾ ਬਾਈ।
ਤੇ ਅੱਜ ਚਲੋ ਉਹਨੂੰ ਕੋਈ ਕਿਸੇ ਕੰਮ ਕਾਰਨ ਨਹੀਂ ਆਇਆ ਗਿਆ। ਹਾਂਜੀ। ਤਾਂ ਮੈਂ ਉਹਦਾ ਜ਼ਿਕਰ ਵੀ ਕਰਦਾ ਤੇ ਉਹਦਾ ਧੰਨਵਾਦ ਆ ਬਹੁਤ।
ਠੀਕ ਹੈ।
ਮੈਨੂੰ ਇੱਥੇ ਤੱਕ ਪਹੁੰਚਾਇਆ ਉਹਨੇ।
ਠੀਕ ਹੈ ਬਾਈ, ਚੰਗੇ ਦੋਸਤਾਂ ਦਾ ਬਹੁਤ ਵੱਡਾ ਸਹਿਯੋਗ ਹੁੰਦਾ ਵੀਰੇ।
ਤੇ ਮਤਲਬ ਉਹ ਮੇਰੇ ਨਾਲ ਗਿਆ ਤੇ ਉਹਨੇ ਮੈਨੂੰ ਇਹ ਘੋੜੀ, ਉਹ ਕਹਿੰਦਾ ਵੀ ਲੈ ਲਾ।
ਅੱਛਾ ਬਾਈ।
ਆਪਾਂ ਘੋੜੀ ਲੈ ਲਈ ਬਾਈ। ਆਪਾਂ ਨੂੰ ਪਤਾ ਡਾਲ ਨਹੀਂ ਸੀਗਾ।
ਅੱਛਾ ਬਾਈ।
ਵੀ ਕੀ ਸਿਸਟਮ ਹੁੰਦਾ ਇਹਦੇ ਚ।
ਠੀਕ ਹੈ ਬਾਈ।
ਤੇ ਜਦੋਂ ਬਾਈ ਘੋੜੀ ਲਿਆਂਦੀ, ਇਹ ਆਪਣੇ ਘਰੇ ਸੂ ਪਈ। ਤੇ ਜਦੋਂ ਬਛੇਰੀ ਆਈ, ਮੈਨੂੰ ਬਹੁਤ ਭਰਾਵਾਂ ਦਾ ਪਿਆਰ, ਜਿਵੇਂ ਤੁਸੀਂ ਆ ਗਏ ਬਾਈ, ਦੇਖ ਕੇ ਅਗਲਾ ਕਹਿੰਦਾ ਕਿ ਚੰਗੇ ਬੱਚੇ ਨੂੰ ਤਾਂ ਚੰਗਾ ਹੀ ਕਹੂ ਨਾ।
ਅੱਛਾ ਬਾਈ। ਕਹੂਗਾ, ਹਾਂਜੀ ਬਾਈ।
ਤੇ ਉੱਥੋਂ ਫਿਰ ਥੋੜਾ ਜਿਹਾ ਸ਼ੌਂਕ ਵੱਧਦਾ ਗਿਆ ਬਾਈ।
ਅੱਛਾ ਬਾਈ।
ਹਾਂ, ਵੱਧਦਾ ਵੱਧਦਾ ਫਿਰ ਉਹ ਬਛੇਰੀ ਤਾਂ ਚਲੋ ਮਹਾਰਾਜ ਨੇ ਐਕਸਪਾਇਰ ਹੋ ਗਈ, ਨਹੀਂ ਰਹੀ।
ਅੱਛਾ ਬਾਈ।
ਤੇ ਚਲੋ ਅੱਜ ਵੀ ਮਾਲਕ ਦੀ ਕਿਰਪਾ ਨਾਲ ਰੰਗ ਭਾਗ ਲਾਤੇ।
ਤੇ ਜੀਵਨ ਬਾਈ, ਜਿਵੇਂ ਨਵੇਂ ਬੰਦੇ ਨੂੰ ਦਿੱਕਤਾਂ ਹਰ ਇੱਕ ਚੀਜ਼ ਦੀਆਂ ਹੁੰਦੀਆਂ, ਚਲੋ ਤੁਹਾਨੂੰ ਜਾਨਵਰ ਚੰਗਾ ਮਿਲ ਗਿਆ ਮਾਲਕ ਦੀ ਕਿਰਪਾ ਨਾਲ, ਹੋਰ ਬਹੁਤ ਰੱਖ ਰਖਾਵ 'ਚ ਦਿੱਕਤਾਂ ਆਉਂਦੀਆਂ ਨੇ, ਤੁਹਾਨੂੰ ਕੋਈ ਇਹੋ ਜਿਹੀ ਦਿੱਕਤ ਆਈ ਬਾਈ?
ਨਹੀਂ ਬਾਈ, ਕੋਈ ਨਹੀਂ। ਇਹ ਪਤਾ ਕੀ ਗੱਲ ਆ ਬਾਈ, ਇਹ ਵੱਡਾ ਹਊਆ ਬਣ ਜਾਂਦਾ।
ਅੱਛਾ ਬਾਈ।
ਜਿਵੇਂ ਹੁਣ ਨਵਾਂ ਬੰਦਾ ਕੋਈ, ਆਪਾਂ ਮੈਂ ਵੀ ਨਵਾਂ ਹੀ ਆ ਕੋਈ, ਜੇ ਹੁਣ ਮੈਂ ਕਹਿ ਦਿਆਂ ਬਾਈ ਹਨਾ, ਅੱਜ ਚਲੋ ਆਪਣੀ ਵਾਹਿਗੁਰੂ ਨੇ ਸੁਣੀ ਆ, ਤੁਸੀਂ ਵੀਡੀਓ ਬਣਾਉਣ ਆਏ ਹੋ।
ਹਾਂਜੀ ਹਾਂਜੀ ਬਾਈ।
ਮੈਂ ਕਹਿ ਦਿਆਂ ਨਹੀਂ, ਪਰ ਮੈਂ ਵੀ ਤਾਂ ਨਵਾਂ ਹੀ ਆ ਜੀ।
ਠੀਕ ਹੈ ਵੀਰੇ।
ਪਰ ਰੱਖ ਰਖਾਅ ਚ ਐਡੀ ਕੋਈ ਚੱਕਰ ਵਾਲੀ ਗੱਲ ਨਹੀਂ। ਹੁਣ ਤਾਂ ਜਿਵੇਂ ਬਾਈ ਲਾ ਲਾ ਵੀ ਫੀਡਾਂ ਬਣੀਆਂ ਬਣਾਈਆਂ ਆਉਂਦੀਆਂ, ਜਿਵੇਂ ਹੁਣ ਬਾਈ ਮੰਨ ਲਾ ਵੀ ਇਹਨਾਂ ਨੇ ਦੋਰਾਹੇ ਵਾਲਿਆਂ ਦੀ ਫੀਡ ਆਉਂਦੀ ਹੈ।
ਹੂੰ ਹੂੰ
ਜੇ ਨਵੇਂ ਬੰਦੇ ਨੇ ਮੰਨ ਲਾ ਵੀ ਇਸ ਵਿਸ਼ੇ ਤੇ ਘੋੜੀ ਰੱਖਣੀ ਹੈ, ਹੁਣ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਨਾ ਵੀ ਮੈਂ ਉਲਝ ਜਾਂਦਾ ਸੀ ਵੀ ਯਾਰ ਕੀ ਪਾਵਾਂ, ਹਰੇਕ ਬੰਦਾ ਹੀ ਉਲਝਦਾ।
ਠੀਕ ਹੈ। ਹਾਂਜੀ ਬਾਈ, ਉਲਝਦਾ ਜੀ।
ਪਰ ਮੈਂ ਕਹਿੰਦਾ ਵੀ ਜੇ ਬੰਦਾ 2 ਕਿਲੋ ਵੀ ਉਹ ਫੀਡ ਪਾਈ ਜਾਵੇ।
ਅੱਛਾ ਬਾਈ।
ਬਾਈ ਸਮੱਸਿਆ ਨਹੀਂ ਆਉਂਦੀ।
ਅੱਛਾ, ਜਿਵੇਂ ਆ ਹੁਣ ਘੋੜੀ ਆ, ਇਹਨੂੰ ਕਿੰਨੀ ਪਾ ਦਿੰਦੇ?
ਨਾ ਦਾ ਪਾਊਡਰ ਪਾਉਣ। ਇਹਨੂੰ ਬਾਈ 2 ਕਿਲੋ ਫੀਡ ਪਾਉਣੀ।
ਕਿਲੋ ਸਵੇਰੇ, ਅੱਛਾ ਬਾਈ।
ਕਿਲੋ ਸ਼ਾਮ ਨੂੰ। ਹਾਂ।
ਤੇ ਉਹ ਤਿਆਰ ਤਾਂ ਵਧੀਆ ਬਾਈ ਇਹ ਫਿਰ, ਜਿਵੇਂ ਅਕਸਰ ਤਾਂ ਮੈਨੂੰ ਲੱਗਦਾ ਕਿ ਤਿੰਨ ਵੀ ਪਾ ਦਿੰਦੇ, ਚਾਰ ਵੀ, ਫਿਰ ਤੁਸੀਂ ਦੋ ਹੀ ਅੱਛਾ,
ਬਾਈ ਹੁਣ ਥੋੜਾ ਗਰਮੀ ਦਾ ਕਰਕੇ ਘਟਾਤੀ। ਪਹਿਲਾਂ ਜਿਵੇਂ ਸਿਆਲਾਂ ਸੀ ਉਦੋਂ ਤਿੰਨ ਵੀ ਪਾਉਂਦੇ ਰਹੇ।
ਤਿੰਨ ਵੀ ਪਾਉਂਦੇ
ਤਿੰਨ ਵੀ ਪਾਉਂਦੇ ਰਹੇ। ਉਹ ਤਾਂ ਜਿਵੇਂ ਬਾਈ ਜਾਨਵਰ ਦਾ ਦੇਖ ਕੇ ਆਪਾਂ ਨੂੰ ਐ ਲੱਗਦਾ ਵੀ ਮਾੜਾ ਮੋਟਾ ਜਾਨਵਰ ਵੀਕ ਹੈ, ਉਦੋਂ ਅੱਧਾ ਕਿਲੋ 100 ਗ੍ਰਾਮ ਵਧਾ ਦਿਓ। ਨਹੀਂ ਜਦੋਂ ਫਿੱਟ ਆ ਜਾਨਵਰ ਫਿਰ ਕੋਈ ਲੋੜ ਹੀ ਨਹੀਂ।
ਠੀਕ ਹੈ ਵੀਰੇ।
ਹਾਂ, ਵੀ ਜਿਵੇਂ ਹੁਣ ਨਵੇਂ ਬੰਦੇ ਨੇ ਬਾਈ ਕੋਈ ਘੋੜੀ ਰੱਖਣੀ ਹੈ, ਲਾ ਲਾ ਉਹਨੂੰ ਕੁਛ ਕਰਨ ਦੀ ਲੋੜ ਨਹੀਂ, ਤੂੜੀ ਦਾ ਰੁੱਗ ਪਾਓ ਤੇ ਫੀਡ ਮਾਰੋ ਵਿੱਚ।
ਠੀਕ ਹੈ।
ਜਿੰਨਾ ਉਹਦਾ ਚਲੋ ਵਿੱਚ ਬੰਦੇ ਦਾ ਤੂੜੀ ਨੂੰ ਖਰ ਨਹੀਂ ਮਤਲਬ ਕਹਿੰਦੇ ਵੀ ਪਾਓ।
ਹਾਂਜੀ ਹਾਂਜੀ।
ਜਿਹੜਾ ਮੇਰਾ ਤਜਰਬਾ, ਨਿੱਜੀ ਤਜਰਬਾ ਨਾ।
ਠੀਕ ਹੈ।
ਹੁੰਦਾ ਹਰ ਇੱਕ ਪਾ ਦਿੰਦੇ ਬਾਈ ਥੋੜੀ ਥੋੜੀ ਜੀ ਰੁਕ ਰੁਕ ਜਾ, ਜਿਵੇਂ ਕਿ ਮੰਨ ਲਾ ਫੀਡ ਤਾਂ ਕੱਲੀ ਵੀ ਪਾਉਣੇ।
ਤੁਸੀਂ ਮਾੜੀ ਮੋਟੀ ਪਾ ਦਿੰਦੇ। ਅੱਛਾ ਬਾਈ।
ਹਾਂ, ਫੀਡ ਦਾ ਮਤਲਬ ਨਿਰੀ ਛੱਟਣੇ ਇਹਨਾਂ ਨੂੰ।
ਠੀਕ ਹੈ ਬਾਈ।
ਫੀਡ ਨਿਰੀ ਛੱਟ ਕੇ ਤੇ ਉਦੋਂ ਬਾਅਦ ਜਦੋਂ ਖਾ ਲਈ, ਉਦੋਂ ਬਾਅਦ ਥੋੜੀ ਘਣੀ ਤੂੜੀ ਪਾ ਦੇਣੇ, ਜੇ ਉਹਦਾ ਦਿਲ ਮੰਨਦਾ, ਮੂੰਹ ਮਾ ਸਾਫ਼ ਹੋ ਜਾਂਦਾ ਨਾਲ ਤਾਂ ਬਾਈ।
ਠੀਕ ਹੈ ਬਾਈ।
ਤੇ ਨਾਲੇ ਜਾਨਵਰ ਖੁਸ਼ ਹੋ।
ਠੀਕ ਹੈ ਬਾਈ।
ਹਾਂ, ਹਰਾ ਹਰਾ ਤਾਂ ਪਾਉਣੀ ਪਾਉਣਾ ਬਾਈ।
ਅੱਛਾ,
ਇੱਕ ਥੋੜਾ ਜਿਹਾ ਮੈਂ ਜਿਹੜਾ ਮੇਰਾ ਤਜਰਬਾ ਬਾਈ, ਉਹ ਤਾਂ ਹਰ ਇੱਕ ਦੇ ਤੈਨੂੰ ਪਹਿਲਾਂ ਦੱਸ ਕੇ ਨਾ ਵੱਖਰੇ ਵੱਖਰੇ ਤਜਰਬੇ ਆ।
ਹਾਂਜੀ, ਹਾਂਜੀ।
ਵੀ ਮੈਂ ਹੁਣ ਜਿਵੇਂ ਗਰਮੀਆਂ ਚੱਲ ਪਈਆਂ, ਗਰਮੀਆਂ ਦੇ ਵਿੱਚ ਪਾਣੀ ਜ਼ਰੂਰ ਰੱਖਦਾ ਜਾਨਵਰਾਂ ਕੋਲੇ।
ਅੱਛਾ, ਹਰ ਟਾਈਮ ਪਾਣੀ?
ਹਰ ਟਾਈਮ ਪਾਣੀ, ਜਿਵੇਂ ਮੰਨ ਲਾ ਸ਼ਾਮ ਨੂੰ ਬਦਲਤਾ ਤੇ ਸਵੇਰੇ ਫਿਰ ਬਦਲਤਾ ਬਾਈ।
ਅੱਛਾ ਬਾਈ।
ਹਾਂ, ਤੇ ਮਤਲਬ ਉਹਦੇ ਨਾਲ ਜਾਨਵਰ ਨੂੰ ਜਿੰਨਾ ਜ਼ਰੂਰਤ ਆ ਬਾਈ ਪੀ ਲੈਂਦਾ ਹਨਾ।
ਪੀ ਲੈਂਦਾ।
ਹਾਂਜੀ ਹਾਂ।
ਇੱਧਰ ਬਾਈ ਦੇ ਮਿੱਤਰ ਵੀ
ਤੇ ਬਾਈ ਆਪਣੇ ਮਿੱਤਰ ਪਿਆਰੇ ਆਏ ਹੋਏ ਨੇ, ਉਹਨਾਂ ਦੀ ਵੀ ਵੀਰ ਬਣ ਕੇ
ਜ਼ਰੂਰੀ ਨੇ ਸਾਰੇ ਬਾਈ। ਹਾਂਜੀ, ਜਦੋਂ ਜਿੰਨੇ ਵੀ ਸ਼ਾਟ ਲਏ, ਅੱਧੇ ਤਾਂ ਬੰਦੇ ਵਿੱਚ ਵਰਤੇ ਵੀ ਅਸੀਂ ਨੇ ਭਾਈ ਵੀਡੀਓ ਦੇ ਹਾਂ, ਕੁਝ ਵੱਡੇ ਕੱਦ ਵਾਲੇ ਰਹਿ ਵੀ ਜਾਂਦੇ
ਵਿੱਚ ਰਹਿ ਗਏ ਬਾਈ। ਇੱਕ ਆ ਇੰਦਰਜੀਤ ਢਿੱਲੋਂ ਹੁਣ ਆਇਆ ਗਾ, ਇਹਨੂੰ ਵੀ ਦਵਾਉਣੀ ਆ ਘੋੜੀ ਅਜੇ।
ਅੱਛਾ ਅੱਛਾ ਬਾਈ, ਠੀਕ ਆ। ਇਹ ਸਾਰੇ ਬਾਈ ਮਿੱਤਰ ਪਿਆਰੇ ਨੇ, ਸਾਰੇ ਬਾਈ ਸਾਡੇ ਘੋੜੀਆਂ ਵਾਲੇ ਨੇ, ਬਾਈ ਕੋਲ ਅੱਜ ਪਹੁੰਚੇ ਹੋਏ ਨੇ ਤੇ ਦਿਖਾਇਆ ਆਪਾਂ ਨੇ ਤੁਹਾਨੂੰ ਬਾਈ ਦਾ ਫਾਰਮ। ਫਾਰਮ ਕਿਵੇਂ ਲੱਗਿਆ ਉਹ ਵੀ ਕਮੈਂਟ ਕਰਕੇ ਦੱਸਿਓ। ਜੀਵਨ ਬਾਈ, ਓਕੇ ਆ ਜੀ ਕੰਮ?
ਤੇ ਬਾਈ ਇੱਕ ਨਾ ਇਹ ਬਾਈ ਵੀ ਮਤਲਬ ਇਹਦੀ ਬਹੁਤ ਵੀਕ ਸੀਗੀ ਘੋੜੀ।
ਅੱਛਾ ਬਾਈ।
ਹਾਂ, ਤੇ ਇਹਨੇ ਵੀ ਬਾਈ ਨੇ ਉਹ ਫੀਡ ਪਾ ਪਾ ਕੇ ਜਿਹੜੀ ਮਤਲਬ ਦੁਰਾਹੇ ਵਾਲਿਆਂ ਦੀ ਫੀਡ ਆ, ਉਦੋਂ ਵਰਤੀ ਆ।
ਹਾਂਜੀ ਬਾਈ,
ਸਾਨੂੰ ਪਤਾ ਫੀਡ ਲਿਆਉਣ 'ਚ ਪਹਿਲਾਂ ਸਮੱਸਿਆ ਬੜੀ ਆਉਂਦੀ ਸੀ ਬਾਈ, ਕਿਤੇ ਕਿਤੇ ਭੱਜਦੇ, ਕਿਤੇ ਕਿਤੇ ਭੱਜਦੇ।
ਅੱਛਾ ਬਾਈ।
ਹੁਣ ਬਾਈ ਪਿੰਡ ਦਾ ਉਹਦਾ ਤਲਵੰਡੀ ਆ, ਉਹ ਭਾਗੀ ਬੰਦਰ ਆ ਦੁਕਾਨ ਉਹਦੀ।
ਠੀਕ ਹੈ ਬਾਈ।
ਤੇ ਬੰਦਾ ਬਹੁਤ ਵਧੀਆ, ਸਾਨੂੰ ਉੱਥੋਂ ਸਰਵਿਸ ਮਿਲਦੀ ਆ ਬਾਈ।
ਅੱਛਾ ਬਾਈ।
ਬਹੁਤ ਮਤਲਬ ਸਾਨੂੰ ਸੌਖਾ ਹੋ ਗਿਆ।
ਤੁਹਾਡੇ ਏਰੀਏ ਨੂੰ ਪੂਰੇ?
ਹਾਂ, ਸਾਡੇ ਬੋਰਡ, ਹਾਂ ਬਾਈ ਯਾਰ, ਉਹ ਸਪੈਸ਼ਲ ਮਿੱਤਰ ਪਿਆਰਾ ਯਾਰ, ਤੁਹਾਡੇ ਵਾਂਗੂ ਭਰਾ ਹੀ ਆ ਉਹ ਵੀ।
ਤੁਸੀਂ ਬੋਰਡ ਵੀ ਬਾਈ ਦਾ ਅੱਛਾ ਅੱਛਾ।
ਤੇ ਮੈਂ ਕਿਹਾ ਯਾਰ ਤੁਹਾਡਾ ਬੋਰਡ ਵੀ ਭਾਈ ਦਿਖਾ ਦਾਂਗੇ, ਉਹ ਬਾਈ ਬਣ ਕੇ ਜ਼ਰੂਰ ਦਿਖਾ ਦੇ ਯਾਰ।
ਅੱਛਾ ਅੱਛਾ ਬਾਈ।
ਹਾਂਜੀ।
ਠੀਕ ਹੈ ਠੀਕ ਹੈ। ਲਓ ਮਿੱਤਰੋ, ਮੈਂ ਬਾਈ ਦਾ ਤੁਹਾਨੂੰ ਫਾਰਮ ਦਿਖਾਇਆ, ਸਾਰਾ ਜਾਨਵਰ ਦਿਖਾਏ ਨੇ ਕਿਵੇਂ ਲੱਗੇ, ਤੇ ਸਟੱਡ ਸਰਵਿਸ ਓਪਨ ਆ ਵਛੇਰੇ ਦੀ ਤੇ 21,000 ਰੁਪਏ ਫੀਸ ਆ। ਤੇ ਇਹਦਾ ਬੰਦੇ ਦਾ ਇੱਕ ਤਾਂ ਸਾਡੇ ਦਾ ਚੈਨਲ ਆ, ਚੈਨਲ ਦਾ ਨਾਮ ਬੋਲ ਬਈ ਕੀ ਆ?
ਇੰਦਰ ਬਾਦਸ਼ਾਹ।
ਇੰਦਰ ਬਾਦਸ਼ਾਹ, ਉਹਨੂੰ ਸਬਸਕ੍ਰਾਈਬ ਕਰ ਲਓ। ਕਿਹੜੇ ਕਿਹੜੇ ਪਲੇਟਫਾਰਮ ਤੇ ਆਪਣਾ ਇੰਦਰ ਬਾਦਸ਼ਾਹ ਵਾਲਾ ਚੈਨਲ?
YouTube ਤੇ, Facebook ਤੇ, Instagram।
ਇਹ ਤਿੰਨੇ ਚੀਜ਼ਾਂ ਤੇ ਛਾਇਆ ਹੋਇਆ ਵੀ ਮੁੰਡਾ, ਤੇ ਉਸ ਚੈਨਲ ਨੂੰ ਫੋਲੋ ਕਰ ਦਿਓ। ਬਾਕੀ ਮੈਂ ਸਕਰੀਨਸ਼ਾਟ ਉਹਦਾ ਲਾ ਦੂੰਗਾ ਜ਼ਰੂਰ, ਤੇ ਵੀਡੀਓ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ।